ਹਾਂਜੀ, ਵੇਖੋ ਜੀ, ਇਹ ਤੇ ਇੱਕ ਬਹੁਤ ਵੱਡਾ ਮਹਾਨ ਦਿਨ ਆ ਤੇ ਸਰਕਾਰ ਨੇ ਵੀ ਬਹੁਤ ਹੀ ਕਰਕੇ ਤੇ ਇਸ ਦਿਨ ਮਨਾਇਆ ਜਿਹੜਾ 26 ਜੁਲਾਈ, ਤੇ ਸਾਨੂੰ ਇਸ ਗੱਲ 'ਤੇ ਮਾਣ ਹੈ ਕਿ ਸਰਕਾਰਾਂ ਸਾਡੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ।
ਵੀਰ ਨੇ ਸ਼ਹਾਦਤਾਂ ਦਿੰਦੇ ਨੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਸਰਹੱਦੀ ਇਲਾਕਿਆਂ ਦੇ ਵਿੱਚ ਡਿਊਟੀਆਂ ਨਿਭਾਉਂਦੇ ਨੇ, ਪਰ ਹੁਣ ਜਿਹੜਾ ਦੇਸ਼ ਆ ਕਿਸ ਵੱਲ ਤੁਰਿਆ ਜਾ ਰਿਹਾ, ਨੌਜਵਾਨ ਇਹ ਭਰਤੀ ਹੋ ਕੇ ਰਾਜੀ ਨਹੀਂ ਹੈਗੇ। ਲੱਗਦਾ ਕਿ ਪੰਜਵਾਂ ਦਰਿਆ ਨਸ਼ੇ ਦਾ ਵਗ ਰਿਹਾ Punjab ਦੇ ਵਿੱਚ।
ਹਾਂਜੀ, ਬਸ ਵਗ ਰਿਹਾ ਜੀ, ਵਗ ਰਿਹਾ, ਸਹੀ ਗੱਲ ਇਹ ਵਗ ਰਿਹਾ।
ਇੱਕ ਨਵੀਂ ਸਕੀਮ ਲਾਂਚ ਹੋਈ ਆ, ਅਗਨੀਵੀਰ ਸਕੀਮ।
ਹਾਂ,
ਉਹਦੇ ਵਿੱਚ ਤੁਸੀਂ 4 ਸਾਲ ਦਾ ਇੱਕ ਇੱਕ ਨੌਜਵਾਨ ਨੂੰ ਸਿਰਫ ਇੱਕ ਜੋਬ ਦਾ ਪੀਰੀਅਡ ਦੇ ਰਹੇ ਜੇ, ਅਤੇ 4 ਸਾਲ ਤੋਂ ਬਾਅਦ ਉਹ ਕੀ ਕਰੂਗਾ ਜੀ?
26 ਜੁਲਾਈ ਕਾਰਗਿਲ ਦਿਵਸ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਕਿ ਜੰਮੂ ਕਸ਼ਮੀਰ ਖੇਤਰ ਦੇ ਵਿੱਚ ਕਈ ਫੌਜੀ ਵੀਰ ਜਿਹੜੇ ਕਿ ਸ਼ਹੀਦ ਹੋਏ ਸਨ। ਅੱਜ ਪੂਰੇ ਭਾਰਤ ਦੇ ਵਿੱਚ ਕਾਰਗਿਲ ਦਿਵਸ ਮਨਾਇਆ ਜਾ ਰਿਹਾ। ਉਸ ਘਰ ਦੇ ਵਿੱਚ ਪਹੁੰਚੇ ਹੋਏ ਹਾਂ ਅਜਾਇਬ ਸਿੰਘ ਦੇ ਘਰੇ। ਦੇਖ ਸਕਦੇ ਹੋ ਕਿ ਘਰ ਦੀਆਂ ਤਸਵੀਰਾਂ, ਜਿਸ ਦੇ ਵਿੱਚ ਉਹਨਾਂ ਦੀ ਪਤਨੀ, ਉਹਨਾਂ ਦੇ ਬੱਚੇ ਰਹਿ ਰਹੇ ਸਨ, ਤੇ ਗੱਲਬਾਤ ਵੀ ਕਰਾਂਗੇ ਕਿਉਂਕਿ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਆ। ਇਹ ਘਰ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਅਜਾਇਬ ਸਿੰਘ ਦੇ ਗੁਜ਼ਰਨ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਆਪਣੇ ਬੱਚਿਆਂ ਨੂੰ ਪਾਲਿਆ ਗਿਆ ਤੇ ਅੱਜ ਜਿਹੜਾ ਪੂਰੇ ਭਾਰਤ ਦੇ ਵਿੱਚ 26 ਜੁਲਾਈ ਕਾਰਗਿਲ ਦਿਵਸ ਜਿਹੜਾ ਮਨਾਇਆ ਜਾ ਰਿਹਾ। ਅਜਾਇਬ ਸਿੰਘ ਦੀ ਧਰਮ ਪਤਨੀ ਸਾਡੇ ਨਾਲ ਨੇ ਜੀ, ਕੀ ਕਹਿਣਾ ਚਾਹੋਗੇ? 26 ਜੁਲਾਈ ਪੂਰੇ ਭਾਰਤ ਦੇ ਵਿੱਚ ਕਾਰਗਿਲ ਦਿਵਸ ਜਿਹੜਾ ਮਨਾਇਆ ਜਾ ਰਿਹਾ, ਇਸ ਦਿਨ ਤੁਸੀਂ ਵੀ ਕੈਨੇਡਾ ਤੋਂ ਇਸ ਦਿਵਸ ਨੂੰ ਮਨਾਉਣ ਵਾਸਤੇ ਪਹੁੰਚਦੇ ਹੋ।
ਹਾਂਜੀ, ਵੇਖੋ ਜੀ, ਇਹ ਤੇ ਇੱਕ ਬਹੁਤ ਵੱਡਾ ਮਹਾਨ ਦਿਨ ਆ ਤੇ ਸਰਕਾਰ ਨੇ ਵੀ ਬਹੁਤ ਹੀ ਕਰਕੇ ਤੇ ਇਸ ਦਿਨ ਮਨਾਇਆ ਜਿਹੜਾ 26 ਜੁਲਾਈ, ਤੇ ਸਾਨੂੰ ਇਸ ਗੱਲ 'ਤੇ ਮਾਣ ਹੈ ਕਿ ਸਰਕਾਰਾਂ ਸਾਡੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ। ਇਸ ਗੱਲ ਦਾ ਸਾਨੂੰ ਮਾਣ ਹੈ।
ਅਜਾਇਬ ਸਿੰਘ ਦਾ ਸੁਭਾਅ ਕਿੱਦਾਂ ਦਾ ਸੀ?
ਬਹੁਤ ਵਧੀਆ ਸੀ ਜੀ, ਬਹੁਤ ਚੰਗੇ ਸੀ, ਸੁਭਾਅ ਤੇ ਬਹੁਤ ਵਧੀਆ ਸੀ।
ਤੇ ਅਜਾਇਬ ਸਿੰਘ ਤੇ ਗੱਲਬਾਤ ਕਰਦੇ ਸਨ ਕਿ ਜਦੋਂ ਡਿਊਟੀ ਨਿਭਾਉਣ ਦੇ ਦੌਰਾਨ ਕੋਈ ਕੋਈ ਗੱਲਬਾਤ ਹੁੰਦੀ ਸੀ ਤੁਹਾਡੀ?
ਹਾਂਜੀ, ਗੱਲਬਾਤ ਤਾਂ ਹੁੰਦੀ ਸੀ ਵੈਸੇ ਉਦੋਂ ਤੇ ਉਸ ਟਾਈਮ 'ਤੇ ਫੋਨ ਨਹੀਂ ਸੀ ਹੁੰਦੇ, ਚਿੱਠੀਆਂ ਹੀ ਹੁੰਦੀਆਂ ਸੀ, ਬਸ ਚਿੱਠੀਆਂ ਹੀ ਆਉਂਦੀਆਂ ਸੀ।
ਹਾਂ। ਹੂੰ
ਅਤੇ ਜਦੋਂ ਫਿਰ ਜੰਗ ਚਲੇ ਗਏ ਉਦੋਂ ਫਿਰ ਚਿੱਠੀਆਂ ਵੀ ਨਹੀਂ ਆਈਆਂ 2 ਮਹੀਨੇ ਪਹਿਲਾਂ।
ਹੂੰ ਤੇ ਫਿਰ ਬੱਚੇ ਦਾ ਪਾਲਣ ਪੋਸ਼ਣ ਕਿੱਦਾਂ ਕੀਤਾ ਗਿਆ ਅਜਾਇਬ ਸਿੰਘ ਦੇ ਬਾਅਦ ਤੋਂ, ਕਿਉਂਕਿ ਘਰ ਦੇ ਵਿੱਚ ਇੱਕੋ ਕਮਾਉਣ ਵਾਲਾ ਹੋਣਾ, ਉਹਦੇ ਜਾਣ ਤੋਂ ਬਾਅਦ, ਕਿਉਂਕਿ ਚਲੋ ਦੇਸ਼ ਵਾਸਤੇ ਬਹੁਤ ਕੁਝ ਉਹਨਾਂ ਨੇ ਕੀਤਾ ਸੀ, ਆਪਣੀ ਸ਼ਹੀਦੀ ਦਿੱਤੀ ਸੀ ਉਹਨਾਂ ਨੇ।
ਬਸ ਉਹਨਾਂ ਦੀ ਕਮਾਈ ਨਾਲ ਹੀ ਬੱਚੇ ਪਲੇ ਜੀ, ਉਹਨਾਂ ਦੀ ਕਮਾਈ ਨਾਲ ਹੀ ਸਭ ਕੁਛ ਹੋਇਆ।
ਹੂੰ
ਪਹਿਲਾਂ ਉਹਨਾਂ ਦੀ ਪੈਨਸ਼ਨ ਲੱਗ ਗਈ, ਫਿਰ ਮੈਨੂੰ ਸਰਕਾਰੀ ਜੋਬ ਮਿਲ ਗਈ।
ਹੂੰ
ਉਹ ਫਿਰ ਮੈਂ ਸਰਕਾਰੀ ਜੋਬ ਮੁੜ ਕੇ ਬਾਅਦ 'ਚ ਛੱਡਤੀ, ਕਿਉਂਕਿ ਸਰਕਾਰ ਵੱਲੋਂ ਇੱਕ ਇੱਕ ਚੀਜ਼ ਮਿਲਦੀ ਮੈਨੂੰ, ਫਿਰ ਏਜੰਸੀ ਮਿਲੀ, ਫਿਰ ਜੋਬ ਛੱਡਣੀ ਪਈ ਮੈਨੂੰ।
ਹੂੰ
ਬਸ ਬੱਚੇ ਇਸ ਤਰ੍ਹਾਂ ਹੀ ਪਾਲਣ ਪੋਸ਼ਣ ਹੋ ਗਿਆ।
ਲੱਗਦਾ ਕਿ ਜਿਹੜੇ ਫੌਜੀ ਵੀਰ ਨੇ ਸ਼ਹਾਦਤਾਂ ਦਿੰਦੇ ਨੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਸਰਹੱਦੀ ਇਲਾਕਿਆਂ ਦੇ ਵਿੱਚ ਡਿਊਟੀਆਂ ਨਿਭਾਉਂਦੇ ਨੇ, ਪਰ ਹੁਣ ਜਿਹੜਾ ਦੇਸ਼ ਆ ਕਿਸ ਵੱਲ ਤੁਰਿਆ ਜਾ ਰਿਹਾ, ਨੌਜਵਾਨ ਇਹ ਭਰਤੀ ਹੋ ਕੇ ਰਾਜੀ ਨਹੀਂ ਹੈਗੇ।
ਇਸ ਸਵਾਲ ਦਾ ਜਵਾਬ ਕੀ ਕਹਿ ਸਕਦੇ ਹੁਣ ਤੁਹਾਨੂੰ ਵੀ ਪਤਾ ਹੈ ਵੀ ਇੱਕ ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਬਾਹਰ ਵੱਲ ਤੁਰ ਪਈ ਹੈ ਅਤੇ ਦੂਸਰਾ ਮਾਪੇ ਵੀ ਇਸ ਰਸਤੇ ਤੋਂ ਬੱਚਿਆਂ ਨੂੰ ਰੋਕ ਨਹੀਂ ਰਹੇ, ਕਿਉਂਕਿ ਮਾਪਿਆਂ ਨੂੰ ਹਰ ਵੇਲੇ ਇਹੀ ਡਰ ਰਹਿੰਦਾ ਵੀ ਸਾਡੇ ਬੱਚੇ ਨਸ਼ਿਆਂ 'ਤੇ ਨਾ ਚੱਲ ਪੈਣ।
ਹੂੰ ਹੂੰ
ਬਸ ਇਹੀ ਗੱਲ ਹੈ, ਦੇਸ਼ ਦੀ ਖਾਤਰ ਤਾਂ ਹੁਣ ਕੁਛ ਕੁਛ ਕਰਨ ਨੂੰ ਤਿਆਰ ਹੀ ਨਹੀਂ।
ਵੀ ਅਸੀਂ ਵੀ ਕੁਛ ਕਰੀਏ ਆਪਣੇ ਦੇਸ਼ ਦੀ ਖਾਤਰ ਜਾਂ ਜਜ਼ਬਾ ਪੈਦਾ ਕਰੀਏ ਵੀ ਅਸੀਂ ਵੀ ਕੁਛ ਕਰਨਾ, ਕੋਈ ਨਹੀਂ।
ਲੱਗਦਾ ਕਿ ਪੰਜਵਾਂ ਦਰਿਆ ਨਸ਼ੇ ਦਾ ਵਗ ਰਿਹਾ Punjab ਦੇ ਵਿੱਚ।
ਹਾਂਜੀ, ਬਸ ਵਗ ਰਿਹਾ ਜੀ, ਵਗ ਰਿਹਾ, ਸਹੀ ਗੱਲ ਇਹ ਵਗ ਰਿਹਾ।
ਪਰ ਲੱਗਦਾ ਕਿ ਅਜਾਇਬ ਸਿੰਘ ਦੇ ਪੁੱਤਰ ਜਿਹੜਾ ਕਿ ਉਹ ਸਹੀ ਰਾਹ ਦੇ ਉੱਤੇ ਚੱਲ ਰਿਹਾ ਜੀ।
ਹਾਂਜੀ ਹਾਂਜੀ, ਸਹੀ ਹੈ, ਸਹੀ ਚੱਲ ਰਿਹਾ ਜੀ।
ਬਿਲਕੁਲ ਜੀ, ਉਹਨਾਂ ਦੇ ਪੁੱਤਰ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਕਿੰਨਾ ਮਾਣ ਹੁੰਦਾ ਕਿ ਇਹ ਪਿਤਾ ਨੇ ਦੇਸ਼ ਵਾਸਤੇ ਜਿਹੜੀ ਕਿ ਸ਼ਹੀਦੀ ਦਿੱਤੀ?
ਵੇਖੋ ਜੀ, ਇਸ ਦੁਨੀਆ ਤੋਂ ਜਾਣਾ ਤਾਂ ਹਰ ਇੱਕ ਨੇ ਹੀ ਹੈ ਜੀ, ਪਰ ਕੋਈ ਇਸ ਤਰ੍ਹਾਂ ਦਾ ਜਾਣਾ ਜਿਹੜਾ ਇੱਕ ਦੇਸ਼ ਨੂੰ ਜਾਂ ਦੇਸ਼ ਦੇ ਨੌਜਵਾਨਾਂ ਨੂੰ ਇੱਕ ਸਬਕ ਦੇ ਜਾਵੇ, ਇੱਕ ਲੀਹ ਦੇ ਜਾਵੇ, ਅਤੇ ਐਸੀ ਸ਼ਹੀਦੀ ਉੱਤੇ ਮੈਨੂੰ ਬਹੁਤ ਮਾਣ ਹੁੰਦਾ ਹੈ ਜੀ, ਸਾਨੂੰ ਬਹੁਤ ਮਾਣ ਹੈ ਜੀ ਉਹਨਾਂ ਦੀ ਸ਼ਹੀਦੀ 'ਤੇ।
ਲੱਗਦਾ ਕਿ ਜੋ ਪਿਤਾ ਦੇ ਵੱਲੋਂ ਜਾਂ ਮਾਤਾ ਦੇ ਵੱਲੋਂ ਸੰਸਕਾਰ ਦਿੱਤੇ ਗਏ ਨੇ ਉਹਨਾਂ ਦੇ ਚੱਲੇ, ਕਿਉਂਕਿ Punjab ਦੇ ਵਿੱਚ ਨਸ਼ਾ ਬਹੁਤ ਹੈ, ਨੌਜਵਾਨ ਨਸ਼ੇ ਵੱਲ ਚੱਲਦੇ ਜਾ ਰਹੇ ਨੇ।
ਜੀ ਵੇਖੋ ਜੀ, ਇੱਕ ਗੱਲ ਹੈਗੀ ਆ ਕਿ ਜਿਹੜਾ ਵਿਹਲਾ ਦਿਮਾਗ ਹੁੰਦਾ ਹੈ ਉਹ ਸ਼ੈਤਾਨ ਦਾ ਘਰ ਹੁੰਦਾ ਹੈ ਜੀ। ਪਹਿਲੀ ਗੱਲ ਤਾਂ ਇਹ ਆ, ਜੇ ਸਰਕਾਰਾਂ ਨਸ਼ਾ ਰੋਕਣਾ ਚਾਹੁੰਦੀਆਂ ਨੇ ਤਾਂ ਬੱਚਿਆਂ ਨੂੰ ਰੁਜ਼ਗਾਰ ਦੇਣਾ ਸ਼ੁਰੂ ਕਰੇ ਜਾਂ ਬੱਚਿਆਂ ਨੂੰ ਕੋਈ ਵੋਕੇਸ਼ਨਲ ਟ੍ਰੇਨਿੰਗ ਦੇਣੀ ਸ਼ੁਰੂ ਕਰੇ, ਜਿਹਦੇ ਨਾਲ ਜੇ ਸਰਕਾਰੀ ਨੌਕਰੀ ਨਹੀਂ ਤਾਂ ਘੱਟੋ ਘੱਟ ਉਹ ਆਪਣਾ ਤਾਂ ਕੋਈ ਕਾਰੋਬਾਰ ਸ਼ੁਰੂ ਕਰ ਸਕਣ, ਕੋਈ ਆਪਣਾ ਕੰਮ ਕਾਰ ਕਰ ਸਕਣ। ਉਹ ਵੀ ਨਹੀਂ ਸਰਕਾਰ ਦੇ ਪਾ ਰਹੀ ਤਾਂ ਫਿਰ ਆਖਰਕਾਰ Punjab ਦੇ ਯੂਥ ਨੂੰ ਜਾਂ ਕਹਿ ਦਈਏ ਕਿ ਦੇਸ਼ ਦੇ ਯੂਥ ਨੂੰ ਫਿਰ ਬਾਹਰ ਵੱਲ ਨੂੰ ਹੀ ਮੂੰਹ ਕਰਨਾ ਪੈਣ ਡਿਆ ਵਾ ਕਿ ਉੱਥੇ ਜਾ ਕੇ ਫਿਰ ਆਪਣਾ ਰੁਜ਼ਗਾਰ ਲੱਭਣਾ ਪੈਣ ਡਿਆ ਜੀ।
ਉਹ ਕਹਿੰਦੇ ਕਿ ਨੌਜਵਾਨ ਐਤਕੀ ਭਰਤੀ ਹੋ ਕੇ ਰਾਜੀ ਨਹੀਂ ਹੈਗੇ, ਉਹ ਦੇਸ਼ ਆਈਲੈਟਸ ਕਰਦੇ ਆ ਤੇ ਦੇਸ਼ਾਂ ਦਾ ਰੁੱਖ ਕਰ ਰਹੇ ਨੇ।
ਭਰਤੀ ਜੀ ਵੇਖੋ, ਜਿਹੜੀ ਇੱਕ ਨਵੀਂ ਸਕੀਮ ਲਾਂਚ ਹੋਈ ਆ, ਅਗਨੀਵੀਰ ਸਕੀਮ, ਉਹਦੇ ਵਿੱਚ ਤੁਸੀਂ 4 ਸਾਲ ਦਾ ਇੱਕ ਨੌਜਵਾਨ ਨੂੰ ਸਿਰਫ ਇੱਕ ਜੋਬ ਦਾ ਪੀਰੀਅਡ ਦੇ ਰਹੇ ਜੇ, ਅਤੇ 4 ਸਾਲ ਤੋਂ ਬਾਅਦ ਉਹ ਕੀ ਕਰੂਗਾ ਜੀ?
ਹਾਂ।
4 ਸਾਲ ਜਿਹੜਾ 4 ਸਾਲ ਦਾ ਪੀਰੀਅਡ ਆ, ਉਹਦੇ ਵਿੱਚ ਵੀ ਤਕਰੀਬਨ ਮੇਰੇ ਖਿਆਲ ਨਾਲ 25,000 ਰੁਪਈਆ ਤਨਖਾਹ ਵਾ ਜੀ। ਪਹਿਲੀ ਗੱਲ। ਦੂਜੀ ਗੱਲ ਇਹ ਆ ਕਿ ਜਿਹੜੀਆਂ ਬਾਕੀ ਨੌਕਰੀਆਂ ਵਾ, ਉਹਨਾਂ ਦੇ ਵਿੱਚ ਜਿੰਨੀ ਮਹਿੰਗਾਈ ਆ ਉਹਦੇ ਮੁਤਾਬਕ ਤਨਖਾਹ ਹੀ ਨਹੀਂ ਹੈਗੀ ਜੀ। ਜਾਂ ਘੱਟੋ ਘੱਟ ਦੋਵੇਂ ਚੀਜ਼ਾਂ ਬੈਲੈਂਸ ਹੋਣ ਤਾਂ ਫਿਰ ਵੀ ਕੋਈ ਲੋਕ ਇੱਥੇ ਰਹਿ ਕੇ ਵੀ ਖੁਸ਼ ਹੋਣ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਜੀਵਿਕਾ ਚੱਲ ਸਕੇ। ਅਤੇ ਜੇ ਇਹ ਕੰਮਾਂ ਦੇ ਵਿੱਚ ਸਰਕਾਰ ਨਾ ਕਾਮਯਾਬ ਰਹੂਗੀ ਤਾਂ ਫਿਰ ਤਾਂ ਹਰ ਇੱਕ ਨੇ ਜੀਣਾ ਤਾਂ ਹੈਗਾ ਹੀ ਆ ਜੀ, ਫਿਰ ਤਾਂ ਬਾਹਰ ਦਾ ਰੁੱਖ ਕਰਨਾ ਹੀ ਪੈਣਾ ਵਾ, ਅਤੇ ਉਹ ਵੀ ਕਰਜ਼ਾ ਚੁੱਕ ਕੇ ਕਰਦੇ ਆ। ਉਹ ਵੀ ਬਹੁਤੇ ਅਸੀਂ ਨੌਜਵਾਨ ਵੇਖਦੇ ਹਾਂ ਕਿ ਕਰਜ਼ਾ ਚੁੱਕ ਕੇ ਬਾਹਰ ਜਾਂਦੇ ਆ ਜੀ।
ਬਿਲਕੁਲ, ਇੱਕ ਚੀਜ਼ ਹੋਰ ਹੈਗੀ ਕਿ ਜਦੋਂ ਫੌਜੀ ਇੱਕ ਆਪਣੇ ਪੂਰੇ ਪਰਿਵਾਰ ਨੂੰ ਛੱਡ ਕੇ ਸਰਹੱਦੀ ਖੇਤਰ ਦੇ ਵਿੱਚ ਜਾ ਕੇ ਡਿਊਟੀ ਆਪਣੀ ਨਿਭਾਉਂਦਾ, ਪਿੱਛੇ ਉਹਦਾ ਪਰਿਵਾਰ ਕਿੱਦਾਂ ਰਹਿ ਰਿਹਾ, ਇਹ ਵੀ ਕਈ ਵਾਰ ਬੜੀ ਦੂਰੀ ਬਣ ਜਾਂਦੀ ਆ, ਫਿਰ ਕਿੱਦਾਂ ਮੰਨ ਕਿ ਹੁਣ ਤਾਂ ਭਰਤੀ ਹੋ ਕੇ ਨੌਜਵਾਨ ਰਾਜੀ ਨਹੀਂ ਵੀ ਹੈਗੇ ਕਿ ਸਰਕਾਰ ਦੇ ਵੱਲੋਂ ਕਈ ਪਾਲਿਸੀਆਂ ਤੇ ਕੱਢੀਆਂ ਜਾਂਦੀਆਂ, 4 ਸਾਲ ਦਾ ਜਿਹੜਾ ਅਗਨੀਪਥ ਦਾ ਕੱਢਿਆ ਗਿਆ ਸੀ।
ਹਾਂਜੀ ਹਾਂਜੀ, ਬਸ ਨੌਜਵਾਨ ਇਸੇ ਕਰਕੇ ਭਰਤੀ ਹੋ ਰਾਜੀ ਨਹੀਂ ਹੈਗੇ ਵੀ 4 ਸਾਲ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ। 4 ਸਾਲ ਅਸੀਂ ਪਹਿਲਾਂ ਉੱਥੇ ਜਾਵਾਂਗੇ, ਫਿਰ ਅਸੀਂ ਦੁਬਾਰਾ ਨਵੇਂ ਸਿਰਿਓਂ ਕੋਈ ਕੰਮ ਸ਼ੁਰੂ ਕਰਾਂਗੇ, ਫਿਰ ਇਸ ਵਾਸਤੇ ਨਵੀਂ ਪੀੜ੍ਹੀ ਜਿਹੜੀ ਇਸ ਪਾਸੇ ਨਹੀਂ ਜਾ ਰਹੀ। 4 ਸਾਲ ਦੇ ਵਾਸਤੇ ਜਿਹੜੀਆਂ ਸਰਕਾਰਾਂ ਨੇ ਪਾਲਿਸੀ ਕੱਢੀ 4 ਸਾਲ ਦੀ, ਇਹ ਨੌਜਵਾਨ ਪੀੜ੍ਹੀ ਵਾਸਤੇ ਸਹੀ ਨਹੀਂ, ਇਸ ਲਈ।
ਇੱਕ ਸ਼ਹੀਦਾਂ ਪਰਿਵਾਰਾਂ ਦੀ ਨਾਰਾਜ਼ਗੀ ਬੜੀ ਹੁੰਦੀ ਹੈ ਕਿ ਸਾਨੂੰ ਕੋਈ ਜਦੋਂ ਦਿਵਸ ਹੁੰਦਾ, 15 ਅਗਸਤ ਹੁੰਦੀ ਆ ਜਾਂ 13 26 ਜੁਲਾਈ ਹੁੰਦੀ ਆ, ਉਦੋਂ ਯਾਦ ਕੀਤਾ ਜਾਂਦਾ, ਉਸ ਤੋਂ ਬਾਅਦ ਕਿਸੇ ਦਾ ਕਈ ਹਾਲ ਤੱਕ ਨਹੀਂ ਪੁੱਛਿਆ ਜਾਂਦਾ।
ਹਾਂਜੀ, ਬਸ ਇਹਨਾਂ ਦਿਨਾਂ ਸਾਨੂੰ ਤੇ ਜਿਹੜੇ ਕਾਰਗਿਲ ਦੇ ਸ਼ਹੀਦਾਂ ਨੇ ਇਹਨਾਂ ਦਿਨਾਂ 'ਚ ਹੀ ਯਾਦ ਕਰਦੇ। ਮੇਰੇ ਖਿਆਲ 26 ਜਨਵਰੀ, 15 ਅਗਸਤ ਨੂੰ ਯਾਦ ਵੀ ਘੱਟ ਹੀ ਕਰਦੇ। ਮੈਂ ਤਾਂ ਕਦੀ ਗਈ ਨਹੀਂ ਕਿਤੇ ਵੀ।
ਕਾਰਨ ਕੀ ਮੰਨ ਰਹੇ ਹੋ?
ਹਾਂ, ਹਾਂਜੀ।
ਕਾਰਨ ਕੀ ਮੰਨ ਰਹੇ ਹੋ ਕਿ ਸਰਕਾਰਾਂ ਦੀ ਪਾਲਿਸੀ
ਜਾਂ ਤੇ ਫਿਰ ਸਰਕਾਰਾਂ ਭੁੱਲ ਜਾਂਦੀਆਂ ਉਸ ਟਾਈਮ, ਪਤਾ ਨਹੀਂ ਸਾਨੂੰ ਇਸ ਚੀਜ਼ ਦਾ ਤਾਂ ਪਤਾ ਨਹੀਂ ਹੈ, ਪਰ ਉਹਨਾਂ ਦਿਨਾਂ 'ਚ ਬਸ ਇਹਨਾਂ ਦਿਨਾਂ 'ਚ ਹੀ ਯਾਦ ਕਰਦੇ ਆ ਜੁਲਾਈ 'ਚ।
ਲੱਗਦਾ ਕਿ ਤੁਹਾਡੇ ਪਤੀ ਨੇ ਵੀ ਦੇਸ਼ ਵਾਸਤੇ ਜਿਹੜੀ ਕਿ ਸ਼ਹੀਦੀ ਦਿੱਤੀ ਆ, ਪਰ ਜਿਹੜੇ ਫੌਜੀ ਵੀਰ ਜਿਹੜੇ ਸ਼ਹੀਦੀਆਂ ਦਿੰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮੁੜ ਕੇ ਸਰਕਾਰਾਂ ਪੁੱਛਦੀਆਂ ਨਹੀਂ।
ਇਹ ਤੇ ਵੇਖੋ ਜੀ, ਸਾਨੂੰ ਤੇ ਸਰਕਾਰਾਂ ਨੇ ਪੁੱਛਿਆ, ਇਹ ਤੇ ਮੈਂ ਨਹੀਂ ਕਹਿ ਸਕਦੀ ਵੀ ਸਰਕਾਰਾਂ ਨਹੀਂ ਪੁੱਛਦੀਆਂ। ਜਿੱਥੇ ਸਰਕਾਰਾਂ ਨੇ ਸਾਨੂੰ ਪੁੱਛਿਆ ਪੁੱਛਿਆ, ਅਸੀਂ ਇਹ ਨਹੀਂ ਕਹਿ ਸਕਦੇ। ਜਿਹਨਾਂ ਨੂੰ ਨਹੀਂ ਪੁੱਛਿਆ ਉਹ ਤੇ ਫਿਰ ਉਹਨਾਂ ਦਾ ਕੋਈ ਕੁਛ ਘਰਾਂ ਦੀਆਂ ਵੀ ਮਜਬੂਰੀਆਂ ਹੁੰਦੀਆਂ, ਕੁਛ ਮਜਬੂਰੀਆਂ ਹੁੰਦੀਆਂ, ਇਹ ਨਹੀਂ ਪਤਾ ਇਹ ਸਰਕਾਰਾਂ ਕਿਉਂ ਨਹੀਂ ਪੁੱਛਦੀਆਂ। ਵੈਸੇ ਤੇ ਸਾਡੀ ਕੇਸਾਂ ਸਰਕਾਰ ਨੇ ਕੋਈ ਕਮੀ ਨਹੀਂ ਛੱਡੀ।
ਬਿਲਕੁਲ ਜੀ, ਇਹ 26 ਜੁਲਾਈ ਕਾਰਗਿਲ ਦਿਵਸ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਕਿ ਜਿੱਥੇ ਉਹਨਾਂ ਦੇ ਪਰਿਵਾਰ ਬੈਠੇ ਨੇ, ਉੱਥੇ ਵੱਖਰੇ ਵੱਖਰੇ ਪਰਿਵਾਰਾਂ ਦੇ ਆਪਣੇ ਪੱਖ ਰੱਖ ਰਹੇ ਨੇ ਤੇ ਉਹਨਾਂ ਸ਼ਹੀਦਾਂ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ। ਕੈਮਰਾਮੈਨ ਮਨੋਜ ਦੇ ਨਾਮ Majinder Singh, living India news, Amritsar.